ਆਪਣੇ ਚੋਣ ਪ੍ਰਚਾਰ ਦੌਰਾਨ ਜਲੰਧਰ ਦੇ ਰੈਣਕ ਬਾਜ਼ਾਰ ਪਹੁੰਚੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸ ਦੇ ਜਲੰਧਰ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਵੱਖ-ਵੱਖ ਮੁੱਦਿਆਂ ਤੋਂ ਇਲਾਵਾ ਕੇਜਰੀਵਾਲ ਦੀ ਜ਼ਮਾਨਤ ਅਤੇ ਸ਼ਰਾਬ ਨੀਤੀ ਘੁਟਾਲੇ ਤੇ ਵੱਡਾ ਬਿਆਨ ਦਿੱਤਾ। ਨਾਲ ਹੀ ਉਹਨਾਂ ਨੇ ਬੀਬੀ ਜਗੀਰ ਕੌਰ ਨਾਲ ਵਾਇਰਲ ਹੋ ਰਹੀ ਵੀਡੀਓ ਤੇ ਵੀ ਆਪਣੀ ਸਫਾਈ ਰੱਖੀ। ਇਸ ਦੌਰਾਨ ਉਹਨਾਂ ਨੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਅਤੇ ਭਾਜਪਾ ਆਗੂ ਸ਼ੀਤਲ ਅੰਗੁਰਾਲ ਨੂੰ ਨਸ਼ਾ ਤਸਕਰਾਂ ਦਾ ਕਿੰਗਪਿਨ ਦੱਸਿਆ।
ਦਿੱਲੀ 'ਚ ਕਰਨ ਰੋਡ ਸ਼ੋਅ, ਲੇਕਿਨ ਜਿਹੜੇ ਦਾਗ ਹੈ, ਜੋ ਉਹਨਾਂ ਤੇ ਐਲੀਗੇਸ਼ਨ ਹੈ, ਉਹ ਨਹੀਂ ਧੋਤੇ ਗਏ। ਠੀਕ ਹੈ, ਵੋਟਾਂ ਕਰਕੇ ਬਾਹਰ ਆ ਗਏ, ਫਿਰ ਅੰਦਰ ਜਾਣਾ ਹੈ, ਲੇਕਿਨ ਜੋ ਹਜ਼ਾਰਾਂ ਕਰੋੜ ਰੁਪਇਆ ਲੁੱਟਿਆ ਹੈ, ਸੇਮ ਲੁੱਟ ਪੰਜਾਬ ਵਿੱਚ ਵੀ ਹੋਈ ਹੈ ਸ਼ਰਾਬ ਦੀ, ਉਹਦਾ ਵੀ ਹਿਸਾਬ ਹੋਣਾ ਚਾਹੀਦਾ। ਜਿਹੜਾ ਇੱਥੋਂ ਦੀ ਸਰਕਾਰ ਨੇ ਸ਼ਰਾਬ ਦੇ ਥੋਕ ਵਪਾਰ 'ਚ, ਰਿਟੇਲ ਵਪਾਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਇਆ ਲੁੱਟ ਕੇ ਦਿੱਲੀ ਭੇਜਿਆ ਤੇ ਆਮ ਆਦਮੀ ਪਾਰਟੀ ਦੇ ਖਰਚੇ ਕਰ ਰਹੇ ਹੈ, ਉਹਦਾ ਹਿਸਾਬ ਵੀ ਲਿਆ ਜਾਏਗਾ। ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ੍ਹ, ਦੇਖਿਆ ਨਾ? ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।
ਅੱਛਾ, ਕੱਲ ਨਾਮਜ਼ਦਗੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੂੰ ਪੂਰੀ ਰਾਤ ਭਾਜਪਾ ਦੇ ਦਫ਼ਤਰ 'ਚ ਕੱਢਣੀ ਪਈ ਹੈ। ਇਸ ਨੂੰ ਐਪੀਸੋਡ ਨੂੰ ਕਿੱਦਾਂ?
ਮੈਂ ਨਹੀਂ ਦੇਖਿਆ, ਉਹ ਉੱਥੇ ਦੀ ਗੱਲ ਉੱਥੇ ਦੀ ਹੈ। ਆਪਾਂ ਜਲੰਧਰ ਵਿੱਚ ਕੰਸੰਟਰੇਟ ਕਰ ਰਹੇ ਤੇ ਅਸੀਂ ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ। ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ। ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਭੱਜ ਗਿਆ ਸ਼ੀਤਲ ਅੰਗੁਰਾਲ ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ। ਤਾਂ ਕਿਉਂ ਜ਼ਮਾਨਤ ਲੈਣ ਗਿਆ? ਕਿਉਂਕਿ ਅਸਲ ਦੇ ਵਿੱਚ ਕਿੰਗ ਪਿੰਨ ਉਹ ਹੈ, ਕਿੰਗ ਪਿੰਨ ਰਿੰਕੂ ਹੈ। ਇਹ ਪਿਛਲੇ 2 ਸਾਲ ਕਰਦੇ ਰਹੇ ਹੈ। ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜ ਫੜਾਈ, ਇਹ ਸਰਕਾਰ ਤੋਂ ਉਲਟ ਹੋ ਗਏ। ਇੱਥੇ ਦੀ ਤੋਂ ਜਿਹੜੀ ਇਹਨਾਂ ਨੂੰ ਪਹਿਲਾਂ ਝਾੜੂ ਦੀ ਸ਼ਹਿ ਸੀਗੀ, ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ, ਇਹਨਾਂ ਨੂੰ ਸ਼ਹਿ ਦੇ ਨਾਲ ਇੱਥੇ ਨਸ਼ਾ, ਦੜਾ ਸੱਟਾ, ਲਾਟਰੀ ਸਿਸਟਮ ਚਲਾ ਰਹੀ ਸੀ, ਉਹ ਜਦ ਹੁਣ ਇਹ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹੀ ਕਰਾ ਰਹੇ ਸੀ। ਹੁਣ ਜਦ ਨਸ਼ਾ ਫੜ ਹੋਇਆ, ਬੜੀ ਖੇਪ ਫੜ ਹੋਈ ਹੈ, ਕਰੋੜਾਂ ਦਾ ਨਸ਼ਾ ਫੜ ਹੋਇਆ, ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਭੱਜ ਗਿਆ ਸ਼ੀਤਲ ਅੰਗੁਰਾਲ MLA। ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ, ਇਹੀ ਕੰਮ ਕਰਾਉਂਦੇ ਆ। ਤੇ ਅੱਜ ਕੱਲ੍ਹ ਇਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ MLA ਹੈ, ਉਹ ਉਸਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ। ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ, ਮੈਂ ਇੱਥੇ ਦੜਾ ਸੱਟਾ ਨਹੀਂ ਚੱਲਣ ਦੇਣਾ, ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ, ਮੈਂ ਫੜੀਆਂ, ਥਰੀ ਵੀਲਰ ਔਰ ਰੇਹੜੀ ਵਾਲਿਆਂ ਤੋਂ ਪੈਸੇ ਨਹੀਂ ਲੈਣ ਦੇਣੇ, ਮੈਂ ਫਿਰੌਤੀਆਂ ਨਹੀਂ ਲੈਣ ਦੇਣੀਆਂ, ਜਿਹੜੀਆਂ ਚੈਨ ਸਨੈਚਿੰਗ, ਜਿਹੜੀਆਂ ਮੁੰਦੀਆਂ ਖੋਹ ਰਹੀਆਂ, ਮੈਂ ਇਹ ਨਹੀਂ ਹੋਣ ਦੇਣਾ ਕੰਮ, ਮੈਂ ਇਹ ਲੜਾਈ ਲੜਨੀ।
ਮਗਰ ਸੁਸ਼ੀਲ ਕੁਮਾਰ ਮਗਰ ਸੁਸ਼ੀਲ ਕੁਮਾਰ ਇਹ ਕਹਿ ਰਹੇ ਕਿ ਅਗਰ ਚਰਨਜੀਤ ਚੰਨੀ ਜੀ ਕੋਲ ਪ੍ਰੂਫ ਹੈ ਕਿ ਤੇ ਮੇਰੇ ਤੇ FIR launch ਕਰਵਾ ਦਾਂ, ਮੈਂ ਨਸ਼ੇ ਦਾ ਕੰਮ ਕਰ ਰਿਹਾ।
Thank you, ਹੋ ਗਿਆ। ਵੀਰ ਜੀ, FIR ਹੀ ਤਾਂ ਹੋ ਗਈ।
ਤਾਂ ਹੀ ਤਾਂ ਸ਼ੀਤਲ ਅੰਗੁਰਾਲ ਭੱਜਿਆ, ਉਹ ਕੋਰਟ ਵਿੱਚ ਘੁੰਮ ਰਿਹਾ। ਤਾਂ ਫਿਰ ਇਹ ਕੌਣ ਹੈ? ਇਹਨਾਂ ਦੀ ਸ਼ਹਿ ਹੀ ਇੱਥੇ ਹੋਇਆ। ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰਾਂ ਹੀ ਚਲੋ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। Thank you.